ਬਹੁਤ ਹੀ ਚਰਚਿਤ ਐਮਐਲਏ, ਬਹੁਤ ਹੀ ਪਾਵਰਫੁਲ MLA HARMEET SINGH PATHANMajra, ਜਿਨ੍ਹਾਂ ਨੇ ਲਾਈਵ ਹੋ ਕੇ ਸਰਕਾਰ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਉਸ ਦੇ ਘਰ ਵਾਲੀ ਬਹੁਤ ਬਿਮਾਰ ਹੈ, ਉਸ ਦਾ ਫੋਨ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਚੱਕ ਰਿਹਾ। ਜੇ ਉਸ ਦੀ ਪਤਨੀ ਨੂੰ ਕੁਝ ਹੋ ਗਿਆ ਤਾਂ ਸਰਕਾਰ ਇਸ ਦੇ ਗੰਭੀਰ ਨਤੀਜੇ ਭੁਗਤਣ ਲਈ ਤਿਆਰ ਰਹੇ। ਉਹਦੀ ਮਾਤਾ, ਉਹਦਾ ਪਿਤਾ, ਉਹਦਾ ਪੁੱਤਰ, ਉਹਦੀ ਧੀ ਕਿਧਰੇ ਕਿਧਰੇ ਹਨ। ਉਸ ਵੱਲੋਂ ਸਰਕਾਰ ਨੂੰ ਸਿੱਧੇ ਤੌਰ ਤੇ ਚੇਤਾਵਨੀਆਂ ਦਿੰਦੇ ਕਿਹਾ ਗਿਆ ਔਰ ਦੱਸਿਆ ਗਿਆ ਕਿ ਸਰਕਾਰ ਨੇ ਉਸ ਤੇ ਹੁਣ ਤੱਕ ਕਿੰਨੇ ਪਰਚੇ ਦਰਜ ਕਰ ਦਿੱਤੇ ਹਨ। ਉਸ ਵੱਲੋਂ ਇਹ ਵੀ ਕਿਹਾ ਗਿਆ ਕਿ ਪਿਛਲੇ ਸਮੇਂ ਦੇ ਵਿੱਚ ਉਸ ਦੇ ਹਲਕੇ ਵਿੱਚੋਂ ਕਿਸੇ ਕੋਲੋਂ ਅਫੀਮ ਫੜੀ ਗਈ ਸੀਗੀ, ਉਸ ਵਿਅਕਤੀ ਨੂੰ ਸੱਦ ਕੇ ਹੁਣ ਅਫੀਮ ਦਾ ਪਰਚਾ ਪਠਾਨ ਮਾਜਰਾ ਤੇ ਪਾਉਣ ਲਈ ਦਬਾਅ ਪਾ ਰਹੇ ਹਨ। ਕੀ ਇਹਨਾਂ ਗੱਲਾਂ ਦੇ ਵਿੱਚ, ਪਠਾਨ ਮਾਜਰਾ ਦੇ ਬਿਆਨਾਂ ਦੇ ਵਿੱਚ ਸੱਚਾਈ ਹੈ? ਜੇ ਸੱਚਾਈ ਹੈ ਤਾਂ ਕੀ ਸਰਕਾਰ ਧੱਕਾ ਨਹੀਂ ਕਰ ਰਹੀ? ਕੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਕਰ ਰਹੀ? ਕੀ ਸਰਕਾਰ ਨਾਦਰਸ਼ਾਹੀ ਹੁਕਮ ਥੋਪ ਰਹੀ ਹੈ? ਇਹ ਸਭ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਉਧਰ ਪਠਾਨ ਮਾਜਰਾ ਨੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਮੈਂ ਪੰਜਾਬ ਪ੍ਰਤੀ ਭਾਵੁਕ ਹੋ ਕੇ ਸਰਕਾਰ ਦੇ ਵਿਰੁੱਧ ਜੰਗ ਛੇੜੀ ਹੈ, ਮੇਰੀ ਮਦਦ ਕੀਤੀ ਜਾਵੇ। ਉਸ ਨੇ ਪੰਜਾਬੀਆਂ ਨੂੰ ਟਾਂਚ ਵੀ ਮਾਰੀ ਹੈ ਕਿ ਤੁਸੀਂ ਬਾਨਵੇਂ ਚੁਰਾਨਵੇਂ ਨੂੰ ਭੇਡਾਂ ਦੱਸਦੇ ਸੀ, ਮੈਂ ਉਹਨਾਂ ਭੇਡਾਂ ਵਿੱਚੋਂ ਉੱਠ ਕੇ ਖਲੋ ਗਿਆ, ਛਾਤੀ ਤਾਣ ਕੇ ਖਲੋ ਗਿਆ। ਮੇਰੇ ਨਾਲ ਸਰਕਾਰ ਕੀ ਕਰ ਰਹੀ ਹੈ? ਤੁਸੀਂ ਮੇਰੇ ਨਾਲ ਕਿੰਨਾ ਖੜੇ ਹੋ? ਕਿੱਥੇ ਖੜੇ ਹੋ? ਕਿਵੇਂ ਖੜੇ ਹੋ? ਤਾਨਾ ਵੀ ਮਾਰਿਆ ਹੈ ਪੰਜਾਬੀਆਂ ਨੂੰ। ਸੋ ਆਪਣੀ ਰਾਏ ਦਿਓ ਕਿ ਪਠਾਨ ਮਾਜਰਾ ਦੇ ਇਹਨਾਂ ਸ਼ਬਦਾਂ ਵਿੱਚ ਕਿੰਨੀ ਕੁ ਸੱਚਾਈ ਹੈ, ਕਿ ਉਸ ਨਾਲ ਵਾਕਿਆ ਹੀ ਧੱਕਾ ਹੋ ਰਿਹਾ ਹੈ। ਧੰਨਵਾਦ।